ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ political science ਦਾ ਟੌਪਿਕ ਕਰਾਂਗੇ, ਤੁਲਨਾਤਮਕ ਵਿਧੀ ਦਾ ਖੇਤਰ, scope of comparative method. ਹਾਂਜੀ, ਤੁਲਨਾਤਮਕ ਇਸ ਦੇ ਨਾਲ ਨਾਲ ਆਪਾਂ ਟੌਪਿਕ ਕਰਾਂਗੇ ਇਹਦੇ ਵਿੱਚ ਇਸ ਦੀ ਉਪਯੋਗਤਾ, ਠੀਕ ਹੈ, ਇਸ ਦੀ ਉਪਯੋਗਤਾ ਜਾਂ ਮਹੱਤਤਾ। ਹਾਂਜੀ, ਤੁਲਨਾਤਮਕ ਵਿਧੀ ਦਾ ਖੇਤਰ ਕਾਫੀ ਜ਼ਿਆਦਾ ਵਿਸ਼ਾਲ ਆ ਅਤੇ ਇਸ ਦੀ ਕੋਈ ਸੀਮਾ ਨਿਸ਼ਚਿਤ ਕਰਨੀ ਸੰਭਵ ਨਹੀਂ ਹੈਗੀ। ਕਿਸੇ ਵੀ ਸੰਕਲਪਵਾਦੀ ਇਕਾਈ, ਰਾਜਨੀਤਿਕ ਇਕਾਈ ਜਾਂ ਰਾਜਨੀਤਿਕ ਪ੍ਰਣਾਲੀ ਦਾ ਦੂਜੀਆਂ ਇਕਾਈਆਂ ਅਤੇ ਪ੍ਰਣਾਲੀਆਂ ਨਾਲ ਤੁਲਨਾਤਮਕ ਵਿਧੀ ਅਪਣਾ ਕੇ ਤੁਲਨਾਤਮਕ ਅਧਿਐਨ ਕੀਤਾ ਜਾ ਸਕਦਾ। ਫਿਰ ਵੀ ਤੁਲਨਾਤਮਕ ਵਿਧੀ ਦਾ ਖੇਤਰ ਹੇਠ ਲਿਖੇ ਤੱਥਾਂ 'ਤੇ ਡਿਪੈਂਡ ਕਰਦਾ। ਹਾਂਜੀ, ਅਧਿਐਨਕਰਤਾ ਦਾ ਉਦੇਸ਼ ਕੀ ਆ, ਅਧਿਐਨਕਰਤਾ ਦੁਆਰਾ ਤੁਲਨਾਤਮਕ ਅਧਿਐਨ ਲਈ ਕਿਹੜੀਆਂ ਇਕਾਈਆਂ ਦੀ ਚੋਣ ਕੀਤੀ ਗਈ ਹੈ ਅਤੇ ਅਧਿਐਨਕਰਤਾ ਨੂੰ ਪ੍ਰਾਪਤ ਸਾਧਨਾਂ ਦੀ ਮਾਤਰਾ ਕੀ ਹੈ। ਹਾਂਜੀ, ਤਾਂ ਇਸ ਦੇ ਖੇਤਰ ਦੇ ਵਿੱਚ ਵਿਸ਼ੇ ਸ਼ਾਮਲ ਨੇ। ਪਹਿਲਾਂ ਤਾਂ ਰਾਜਨੀਤਿਕ ਪ੍ਰਣਾਲੀ ਨੂੰ ਤੁਲਨਾਤਮਕ ਅਧਿਐਨ। ਤੁਲਨਾਤਮਕ ਵਿਧੀ ਦੁਆਰਾ ਵੱਖ-ਵੱਖ ਦੇਸ਼ਾਂ ਦੇ ਰਾਜਨੀਤਿਕ ਪ੍ਰਣਾਲੀ ਨੂੰ ਤੁਲਨਾਤਮਕ ਅਧਿਐਨ ਕੀਤਾ ਜਾਂਦਾ, ਉਹਨਾਂ ਵਿੱਚ ਸਮਾਨਤਾਵਾਂ ਅਤੇ ਅਸਮਾਨਤਾਵਾਂ ਦੀ ਨਿਸ਼ਾਨਦੇਹੀ ਕੀਤੀ ਜਾਂਦੀ ਹੈ। ਰਾਜਨੀਤਿਕ ਪ੍ਰਣਾਲੀ ਇੱਕ ਵਿਸ਼ਾਲ ਧਾਰਨਾ, ਜਿਸ ਕਰਕੇ ਅਧਿਐਨਕਰਤਾ ਨੂੰ ਸੰਕਲਪਵਾਦੀ ਇਕਾਈਆਂ ਦੀ ਵਿਸ਼ਾਲਤਾ ਨੂੰ ਧਿਆਨ ਵਿੱਚ ਰੱਖਣਾ ਪਊਗਾ। ਇਸ ਤੋਂ ਉਪਰੰਤ ਅਧਿਐਨਕਰਤਾ ਲਈ ਤੁਲਨਾ ਲਈ ਰਾਜਨੀਤਿਕ ਪ੍ਰਣਾਲੀਆਂ ਦੀ ਚੋਣ ਵੀ ਬਹੁਤ ਸੋਚ ਸਮਝ ਕੇ ਕਰਨੀ ਪਊਗੀ। ਅਜਿਹੇ ਅਧਿਐਨ ਨੂੰ ਵਿਸ਼ਾਲ ਪੱਧਰੀ ਤੁਲਨਾਤਮਕ ਅਧਿਐਨ ਵੀ ਕਿਹਾ ਜਾ ਸਕਦਾ। ਅੱਗੇ ਹੈਗਾ ਰਾਜਨੀਤਿਕ ਸੰਰਚਨਾਵਾਂ ਦਾ ਤੁਲਨਾਤਮਕ ਅਧਿਐਨ। ਰਾਜਨੀਤਿਕ ਪ੍ਰਣਾਲੀ ਅਨੇਕਾਂ ਸੰਰਚਨਾਵਾਂ ਦੇ ਸੁਮੇਲ ਤੋਂ ਬਣੀ ਹੈ, ਜਿਨ੍ਹਾਂ ਨੂੰ ਰਾਜਨੀਤਿਕ ਪ੍ਰਣਾਲੀ ਦੇ ਉਪ ਪ੍ਰਣਾਲੀਆਂ ਵੀ ਕਿਹਾ ਜਾਂਦਾ। ਭਾਵੇਂ ਕਿ ਹਰ ਉਪ ਪ੍ਰਣਾਲੀ ਰਾਜਨੀਤਿਕ ਪ੍ਰਣਾਲੀ ਦਾ ਅਨਿੱਖੜਵਾਂ ਅੰਗ ਹੁੰਦੀ ਹੈ, ਪਰੰਤੂ ਫਿਰ ਵੀ ਹਰ ਜਿਹੜੀ ਉਪ ਪ੍ਰਣਾਲੀ ਉਹਦੀ ਆਪਣੀ ਵੱਖਰੀ ਹੀ ਹੋਂਦ ਹੁੰਦੀ ਆ ਅਤੇ ਜਿਹੜਾ ਵੀ ਅਧਿਐਨ ਕਰਦਾ ਉਹ ਇਹਨਾਂ ਸੰਰਚਨਾਵਾਂ ਦਾ ਤੁਲਨਾਤਮਕ ਅਧਿਐਨ ਵੀ ਕੀਤਾ ਜਾਂਦਾ। ਜਿਵੇਂ ਕਿ ਐਗਜ਼ਾਮਪਲ ਦੇ ਤੌਰ 'ਤੇ ਅਮਰੀਕੀ ਕਾਂਗਰਸ ਦੀ ਭਾਰਤੀ ਸੰਸਦ ਨਾਲ ਤੁਲਨਾ ਜਾਂ ਇੰਗਲੈਂਡ ਦੀ ਦਲ ਪ੍ਰਣਾਲੀ ਦੇ ਭਾਰਤ ਦੇ ਵਿੱਚ ਪਾਈ ਜਾਂਦੀ ਦਲ ਪ੍ਰਣਾਲੀ ਨਾਲ ਤੁਲਨਾ ਨੂੰ ਅਸੀਂ ਰਾਜਨੀਤਿਕ ਸੰਰਚਨਾਵਾਂ ਦਾ ਤੁਲਨਾਤਮਕ ਅਧਿਐਨ ਕਹਿ ਸਕਦੇ ਹਾਂ ਅਤੇ ਅਜਿਹੇ ਅਧਿਐਨ ਨੂੰ ਸੂਖਮ ਪੱਧਰੀ ਤੁਲਨਾਤਮਕ ਅਧਿਐਨ ਵੀ ਕਿਹਾ ਜਾਂਦਾ। ਅੱਗੇ ਹੈਗਾ ਥਰਡ, ਆਧਾਰਿਕ ਸੰਰਚਨਾਵਾਂ ਦਾ ਤੁਲਨਾਤਮਕ ਅਧਿਐਨ। ਹਾਂਜੀ, ਆਧਾਰਿਕ ਸੰਰਚਨਾਵਾਂ ਦਾ ਤੁਲਨਾਤਮਕ ਅਧਿਐਨ। ਹਰ ਰਾਜਨੀਤਿਕ ਪ੍ਰਣਾਲੀ ਦੀਆਂ ਆਧਾਰਿਕ ਸੰਰਚਨਾਵਾਂ ਹੁੰਦੀਆਂ ਨੇ, ਜੋ ਕਿ ਰਾਜਨੀਤਿਕ ਪ੍ਰਣਾਲੀ ਦੀ ਕਾਰਜਸ਼ੀਲਤਾ ਨੂੰ ਵਿਆਪਕ ਰੂਪ ਦੇ ਵਿੱਚ ਪ੍ਰਭਾਵਿਤ ਕਰਦੇ ਨੇ। ਇਸ ਦੇ ਵਿੱਚ ਜਾਤੀ ਸਮੂਹ, ਧਾਰਮਿਕ ਸਮੂਹ, ਲੋਕਾਂ ਦਾ ਆਰਥਿਕ ਸਮਾਜਿਕ ਪੱਧਰ, ਵਿੱਦਿਆ ਦੇ ਪ੍ਰਸਾਰ ਦੇ ਅਨੁਪਾਤ, ਮਤਦਾਤਾ ਦੇ ਜਿਹੜੇ ਕਿ ਮਤ ਵਿਵਹਾਰ ਨੂੰ ਪ੍ਰਭਾਵਿਤ ਕਰਨ ਵਾਲੇ ਅਨੇਕਾਂ ਤੱਥ, ਵਿਧਾਨਕਾਰਾਂ ਦਾ ਸਮਾਜਿਕ ਅਤੇ ਆਰਥਿਕ ਪਿਛੋਕੜ ਅਤੇ ਉਹਨਾਂ ਦੁਆਰਾ ਨਿਭਾਈ ਜਾਣ ਵਾਲੀ ਭੂਮਿਕਾ ਨੂੰ ਸ਼ਾਮਲ ਕਰਦੇ ਹਾਂ। ਇਹਨਾਂ ਤੱਥਾਂ ਨੂੰ ਅਸੀਂ ਰਾਜਨੀਤਿਕ ਪ੍ਰਣਾਲੀ ਦੇ ਆਧਾਰਿਕ ਸੰਰਚਨਾਵਾਂ ਕਹਿੰਦੇ ਹਾਂ ਅਤੇ ਤੁਲਨਾਤਮਕ ਰਾਜਨੀਤੀ ਦੇ ਅਧਿਐਨਕਰਤਾ ਲਈ ਇਹਨਾਂ ਆਧਾਰਿਕ ਸੰਰਚਨਾਵਾਂ ਦਾ ਤੁਲਨਾਤਮਕ ਅਧਿਐਨ ਕਰਨਾ ਵੀ ਬਹੁਤ ਜ਼ਰੂਰੀ ਆ।
ਕਿਉਂਕਿ ਇਹਨਾਂ ਦੇ ਤੁਲਨਾਤਮਕ ਅਧਿਐਨ ਤੋਂ ਬਿਨਾਂ ਨਾ ਤਾਂ ਵੱਖ-ਵੱਖ ਰਾਜਨੀਤਿਕ ਪ੍ਰਣਾਲੀਆਂ ਦੀ ਕਾਰਜਸ਼ੀਲਤਾ ਨੂੰ ਹੀ ਚੰਗੀ ਤਰ੍ਹਾਂ ਸਮਝਿਆ ਜਾ ਸਕਦਾ ਅਤੇ ਨਾ ਹੀ ਤੁਲਨਾਤਮਕ ਵਿਧੀ ਦੀ ਕੋਈ ਮਹੱਤਤਾ ਰਹਿ ਜਾਂਦੀ ਹੈ। ਇਹ ਆਧਾਰਿਕ ਸੰਰਚਨਾਵਾਂ ਰਾਸ਼ਟਰੀ ਰਾਜਨੀਤਿਕ ਪ੍ਰਣਾਲੀ ਦਾ ਭਾਗ ਹੁੰਦੀਆਂ ਨੇ ਅਤੇ ਵੁੱਡ ਨੇ ਇਹਨਾਂ ਨੂੰ ਛੋਟੇ ਖੇਤਰ ਵਾਲੀਆਂ ਇਕਾਈਆਂ ਕਿਹਾ। ਅੱਗੇ ਹੈਗਾ ਸੂਖਮ ਤੇ ਵਿਸ਼ਾਲ ਪੱਧਰੀ ਅਧਿਐਨ। ਤੁਲਨਾਤਮਕ ਵਿਧੀ ਦੇ ਵਿੱਚ ਸੂਖਮ ਪੱਧਰੀ ਤੇ ਵਿਸ਼ਾਲ ਪੱਧਰੀ ਅਧਿਐਨ ਨੂੰ ਵੀ ਸ਼ਾਮਲ ਕੀਤਾ ਜਾਂਦਾ। ਸੂਖਮ ਤੇ ਵਿਸ਼ਾਲ ਪੱਧਰੀ ਅਧਿਐਨ ਅਧਿਐਨਕਰਤਾ ਅਧਿਐਨ ਖੇਤਰ ਦੀ ਸੂਖਮਤਾ ਤੇ ਵਿਸ਼ਾਲਤਾ 'ਤੇ ਡਿਪੈਂਡ ਕਰਦਾ। ਅਤੇ ਜਦੋਂ ਕਿਸੇ ਵਿਸ਼ੇਸ਼ ਵਿਸ਼ੇ ਜਾਂ ਵਿਸ਼ੇਸ਼ ਘਟਨਾ ਦਾ ਤੁਲਨਾਤਮਕ ਅਧਿਐਨ ਕੀਤਾ ਜਾਂਦਾ, ਤਾਂ ਅਜਿਹੇ ਅਧਿਐਨ ਨੂੰ ਸੂਖਮ ਪੱਧਰੀ ਅਧਿਐਨ ਕਿਹਾ ਜਾਂਦਾ। ਉਦਾਹਰਣ ਵਜੋਂ, ਜੇਕਰ ਅਧਿਐਨਕਰਤਾ ਦੁਆਰਾ ਇਸ ਵਿਸ਼ੇ ਦਾ ਅਧਿਐਨ ਕਰਨਾ ਹੋਊਗਾ ਕਿ ਭਾਰਤ ਲਈ ਸੰਸਦੀ ਸ਼ਾਸਨ ਪ੍ਰਣਾਲੀ ਢੁਕਵੀਂ ਹੈ ਕਿ ਨਹੀਂ, ਤਾਂ ਇਸ ਨੂੰ ਸੂਖਮ ਪੱਧਰੀ ਅਧਿਐਨ ਕਹਾਂਗੇ। ਪਰੰਤੂ ਜੇਕਰ ਅਸੀਂ ਭਾਰਤੀ ਸੰਸਦ ਪ੍ਰਣਾਲੀ ਅਤੇ ਬਰਤਾਨਵੀ ਸੰਸਦ ਪ੍ਰਣਾਲੀ ਦੀ ਤੁਲਨਾ ਕਰਨੀ ਹੋਊਗੀ, ਤਾਂ ਸਿੱਟਾ ਕੱਢਣਾ ਹੋਵੇਗਾ ਤਾਂ ਇਹਨਾਂ ਦੋਹਾਂ ਵਿੱਚ ਕਿਹੜੀ ਚੰਗੀ ਹੈ ਅਤੇ ਕਿਉਂ ਚੰਗੀ ਹੈ। ਇਹਨੂੰ ਵਿਸ਼ਾਲ ਪੱਧਰ 'ਤੇ ਅਧਿਐਨ ਕਰਾਂਗੇ। ਅੱਗੇ ਹੈਗਾ ਸਮਤਲ ਤੇ ਖੜ੍ਹਵੀਂ ਤੁਲਨਾ। ਹਾਂਜੀ, ਤੁਲਨਾਤਮਕ ਵਿਧੀ ਦੇ ਪ੍ਰਯੋਗ ਦੁਆਰਾ ਪਰੰਪਰਾਵਾਦੀ ਵਿਦਵਾਨਾਂ ਦੁਆਰਾ ਵੱਖ-ਵੱਖ ਦੇਸ਼ਾਂ ਦੀਆਂ ਰਾਜਨੀਤਿਕ ਪ੍ਰਣਾਲੀਆਂ ਦਾ ਤੁਲਨਾਤਮਕ ਅਧਿਐਨ ਕੀਤਾ ਜਾਂਦਾ ਰਿਹਾ ਅਤੇ ਅੱਜ ਵੀ ਕੀਤਾ ਜਾ ਰਿਹਾ ਹੈ। ਆਮ ਬੋਲਚਾਲ ਵਿੱਚ ਇਸ ਤੁਲਨਾਤਮਕ ਅਧਿਐਨ ਨੂੰ ਸਮਤਲ ਤੁਲਨਾ ਕਿਹਾ ਜਾਂਦਾ, ਪਰੰਤੂ ਆਧੁਨਿਕ ਵਿਦਵਾਨਾਂ ਦੁਆਰਾ ਤੁਲਨਾਤਮਕ ਵਿਧੀ ਦਾ ਪ੍ਰਯੋਗ ਇੱਕ ਹੀ ਰਾਜਨੀਤਿਕ ਪ੍ਰਣਾਲੀਆਂ ਵਿੱਚ ਪਾਈਆਂ ਜਾਣ ਵਾਲੀਆਂ ਵੱਖ-ਵੱਖ ਰਾਜਨੀਤਿਕ ਸੰਰਚਨਾਵਾਂ ਦੀ ਆਪਸੀ ਤੁਲਨਾ ਕੀਤੇ ਜਾਣ ਲਈ ਵੀ ਕੀਤਾ ਗਿਆ ਅਤੇ ਇਸ ਨੂੰ ਖੜ੍ਹਵੀਂ ਤੁਲਨਾ ਕਿਹਾ ਜਾਂਦਾ। ਸੋ ਤੁਲਨਾਤਮਕ ਵਿਧੀ ਦੁਆਰਾ ਸਮਤਲ ਅਤੇ ਖੜ੍ਹਵੀਂ ਤੁਲਨਾ ਵੀ ਕੀਤੀ ਜਾ ਸਕਦੀ ਹੈ। ਅੱਗੇ ਦਾ ਸਿੱਟਾ ਅਤੇ ਇਸ ਦੀ ਉਪਯੋਗਤਾ ਜਾਂ ਮਹੱਤਤਾ ਰਾਜੇ, ਇਹਦੇ ਵਿੱਚ ਫਸਟ ਪੁਆਇੰਟ ਆਊਗਾ, ਮਨੁੱਖੀ ਵਿਵਹਾਰ ਦੇ ਭਰੋਸੇਯੋਗ ਅਧਿਐਨ ਨੂੰ ਸੰਭਵ ਬਣਾਇਆ ਗਿਆ ਇਹਦੇ ਵਿੱਚ, ਠੀਕ ਹੈ। ਅਤੇ ਵਿਚਾਰਵਾਦੀਆਂ ਵਿਵਹਾਰਵਾਦੀਆਂ ਦਾ ਮਤ ਹੈ ਕਿ ਮਨੁੱਖੀ ਵਿਵਹਾਰ ਰਾਜਨੀਤਿਕ ਸੰਸਥਾਵਾਂ ਦੀ ਕਾਰਜਸ਼ੀਲਤਾ ਨੂੰ ਵਿਆਪਕ ਰੂਪ ਦੇ ਵਿੱਚ ਪ੍ਰਭਾਵਿਤ ਕਰਦਾ। ਇਸ ਲਈ ਮਨੁੱਖੀ ਵਿਵਹਾਰ ਨੂੰ ਸਮਝੇ ਬਿਨਾਂ ਅਸੀਂ ਰਾਜਨੀਤਿਕ ਸੰਸਥਾਵਾਂ ਦੀ ਕਾਰਜਸ਼ੀਲਤਾ ਨੂੰ ਠੀਕ ਤਰ੍ਹਾਂ ਸਮਝ ਨਹੀਂ ਸਕਦੇ ਅਤੇ ਨਾ ਹੀ ਭਰੋਸੇਯੋਗ ਸਿੱਟੇ ਕੱਢੇ ਜਾ ਸਕਦੇ ਹਨ। ਪਰੰਤੂ ਤੁਲਨਾਤਮਕ ਵਿਧੀ ਦਾ ਪ੍ਰਯੋਗ ਦੁਆਰਾ ਮਨੁੱਖੀ ਵਿਵਹਾਰ ਦਾ ਭਰੋਸੇਯੋਗ ਅਧਿਐਨ ਕੀਤਾ ਜਾ ਸਕਦਾ ਅਤੇ ਮਨੁੱਖ ਦੇ ਰਾਜਨੀਤਿਕ ਵਿਵਹਾਰ ਨੂੰ ਠੀਕ ਤਰ੍ਹਾਂ ਸਮਝਿਆ ਜਾ ਸਕਦਾ। ਅੱਗੇ ਹੈਗਾ ਸਿਧਾਂਤ ਨਿਰਮਾਣ ਸੰਭਵ ਹੋ ਪਾਉਂਦਾ। ਤੁਲਨਾਤਮਕ ਰਾਜਨੀਤੀ ਦੇ ਅਧਿਐਨ ਲਈ ਰਾਜਨੀਤਿਕ ਸਿਧਾਂਤਾਂ ਦਾ ਵਿਸ਼ੇਸ਼ ਮਹੱਤਵ ਹੁੰਦਾ, ਕਿਉਂਕਿ ਰਾਜਨੀਤਿਕ ਸਿਧਾਂਤਾਂ ਦੇ ਆਧਾਰ 'ਤੇ ਹੀ ਸੰਬੰਧਿਤ ਤੱਥਾਂ ਅਤੇ ਰਾਜਨੀਤਿਕ ਘਟਨਾਵਾਂ ਦਾ ਤਰਕਸ਼ੀਲ, ਵਿਗਿਆਨਿਕ ਅਤੇ ਤਰਤੀਬਵਾਰ ਵਿਸ਼ਲੇਸ਼ਣ ਕੀਤਾ ਜਾ ਸਕਦਾ। ਪਰੰਤੂ ਨਵੀਆਂ ਸਥਿਤੀਆਂ ਦੇ ਸੰਦਰਭ ਵਿੱਚ ਬਹੁਤ ਸਾਰੇ ਪੁਰਾਣੇ ਸਿਧਾਂਤ ਅਨੁਚਿਤ ਬਣ ਗਏ ਨੇ ਅਤੇ ਉਹਨਾਂ ਦੇ ਸਥਾਨ 'ਤੇ ਨਵੇਂ ਸਿਧਾਂਤਾਂ ਦਾ ਨਿਰਮਾਣ ਜ਼ਰੂਰੀ ਆ। ਅੱਗੇ ਹੈਗਾ ਪ੍ਰਚਲਿਤ ਰਾਜਨੀਤਿਕ ਸਿਧਾਂਤਾਂ ਦੀ ਉਚਿਤਤਾ ਦੀ ਮੁੜ ਜਾਂਚ ਕੀਤੀ ਜਾਂਦੀ ਹੈ ਅਤੇ ਜਾਂਚ ਪੜਤਾਲ ਹੁੰਦੀ ਹੈ, ਪਰਖ ਕੀਤੀ ਜਾਂਦੀ ਹੈ ਕਿ ਭੂਤਕਾਲ ਦੇ ਵਿੱਚ ਸਥਾਪਿਤ ਕੀਤੇ ਸਿਧਾਂਤ ਵਰਤਮਾਨ ਸਥਿਤੀ ਦੇ ਅਨੁਕੂਲ ਹਨ ਕਿ ਨਹੀਂ। ਕੋਈ ਵੀ ਤੱਥ ਪਰਮ ਸੱਚ ਨਹੀਂ ਹੁੰਦਾ, ਸਗੋਂ ਇਸ ਦੇ ਵਿੱਚ ਸਮੇਂ ਅਤੇ ਸਥਿਤੀਆਂ ਦੇ ਅਨੁਸਾਰ ਪਰਿਵਰਤਨ ਆਉਂਦੇ ਨੇ ਅਤੇ ਪ੍ਰਚਲਿਤ ਰਾਜਨੀਤਿਕ ਸਿਧਾਂਤਾਂ ਦੀ ਪਰਖ ਲਈ, ਉਹਨਾਂ ਦੀ ਉਚਿਤਤਾ ਦੀ ਮੁੜ ਜਾਂਚ ਲਈ ਤੁਲਨਾਤਮਕ ਵਿਧੀ ਬਹੁਤ ਉਪਯੋਗੀ ਸਾਬਤ ਹੁੰਦੀ ਹੈ। ਤੁਲਨਾਤਮਕ ਵਿਧੀ ਦੇ ਪ੍ਰਯੋਗ ਦੁਆਰਾ ਵਰਤਮਾਨ ਦੀ ਕਸੌਟੀ 'ਤੇ ਜਿਹੜੇ ਸਿਧਾਂਤ ਪੂਰੇ ਨਹੀਂ ਉਤਰਦੇ, ਉਹਨਾਂ ਨੂੰ ਤਿਆਗ ਦਿੱਤਾ ਜਾਂਦਾ ਅਤੇ ਉਹਨਾਂ ਦੀ ਜਗ੍ਹਾ ਨਵੇਂ ਸਿਧਾਂਤ ਘੜ ਲਏ ਜਾਂਦੇ ਨੇ।
ਸਧਾਰਨੀਕਰਨ ਸੰਭਵ ਹੋ ਪਾਉਂਦਾ ਇਹਦੇ ਨਾਲ। ਤੁਲਨਾਤਮਕ ਵਿਧੀ ਦੇ ਪ੍ਰਯੋਗ ਦੁਆਰਾ ਇੱਕ ਹੀ ਸਥਿਤੀ ਵਿੱਚ ਕੰਮ ਕਰ ਰਹੀਆਂ ਵੱਖ-ਵੱਖ ਰਾਜਨੀਤਿਕ ਸੰਸਥਾਵਾਂ ਦੇ ਤੁਲਨਾਤਮਕ ਅਧਿਐਨ ਪਿੱਛੋਂ ਅਜਿਹੇ ਸਿਧਾਂਤਾਂ ਦਾ ਨਿਰਮਾਣ ਕਰ ਸਕਦੇ, ਜਿਹੜੇ ਉਹਨਾਂ ਦੀ ਸਥਿਤੀਆਂ ਵਿੱਚ ਹਰ ਜਗ੍ਹਾ 'ਤੇ ਲਾਗੂ ਕੀਤੇ ਜਾ ਸਕਦੇ ਨੇ। ਵਿਗਿਆਨਿਕ ਅਤੇ ਤਰਤੀਬਵਾਰ ਅਧਿਐਨ ਆ ਇਹ, ਠੀਕ ਹੈ। ਰਸਮੀ ਅਤੇ ਗੈਰ ਰਸਮੀ ਢਾਂਚਿਆਂ ਦਾ ਵੀ ਅਧਿਐਨ ਕੀਤਾ ਜਾਂਦਾ ਇਹਦੇ ਵਿੱਚ, ਅਤੇ ਅਧਿਐਨ ਖੇਤਰ ਦੇ ਵਿੱਚ ਵਿਆਪਕਤਾ, ਇਹਦੀ ਉਪਯੋਗਤਾ। ਜੇ ਇਹਦੀਆਂ ਸੀਮਾਵਾਂ ਜਾਂ ਰੁਕਾਵਟਾਂ ਆਪਾਂ ਪੜ੍ਹੀਏ ਤਾਂ ਸਰਬਸੰਮਤੀ ਦੀ ਸਮੱਸਿਆ ਹੁੰਦੀ ਹੈ ਇਹਦੇ ਵਿੱਚ, ਸਿਧਾਂਤਿਕ ਅਤੇ ਵਿਵਹਾਰਿਕਤਾ ਦੇ ਵਿੱਚ ਅੰਤਰ ਹੁੰਦਾ, ਠੀਕ ਹੈ, ਥਿਊਰੀ ਅਤੇ ਪ੍ਰੈਕਟੀਕਲ ਦੇ ਵਿੱਚ ਅੰਤਰ ਹੁੰਦਾ। ਤੱਥਾਂ ਦੀ ਖੋਜ ਦੀ ਸਮੱਸਿਆ ਦੇ ਵਿੱਚ ਵੀ ਕਾਫੀ ਜ਼ਿਆਦਾ ਕਠਿਨਾਈ ਆਉਂਦੀ ਹੈ ਅਤੇ ਸਾਧਨਾਂ ਦੀ ਘਾਟ ਪਾਈ ਜਾਂਦੀ ਹੈ। ਵਿਭਿੰਨਤਾਵਾਂ ਦਾ ਵੀ ਵਿਆਪਕ ਖੇਤਰ ਇਹਦੇ ਵਿੱਚ, ਇਕਾਈਆਂ ਦੇ ਵਰਗੀਕਰਨ ਦੀ ਸਮੱਸਿਆ ਆ ਜਾਂਦੀ ਹੈ, ਮਨੁੱਖੀ ਵਿਵਹਾਰ ਨੂੰ ਨਿਸ਼ਚਿਤ ਕਰਨ ਦੀ ਸਮੱਸਿਆ, ਭਰੋਸੇਯੋਗ ਯੰਤਰਾਂ ਦੀ ਘਾਟ। ਸੋ ਇਹ ਬੇਕਾਬੂ ਖੇਤਰ, ਇਹ ਸਾਰੇ ਇਹਦੇ ਹੈਗੇ ਨੇ ਜਿਹੜੇ ਕਿ ਰੁਕਾਵਟਾਂ ਜਾਂ ਸਮੱਸਿਆਵਾਂ ਨੇ, ਠੀਕ ਹੈ। ਸੋ ਇਹ ਤੁਹਾਡਾ ਟੋਪਿਕ ਸੀ। Thanks.